ਚਾਲੀ ਸਾਲ ਤੋਂ ਥੱਲੇ ਵੀ ਲੋਕਾਂ ਨੂੰ ਹਾਰਟ ਅਟੈਕ ਦੀ ਬਿਮਾਰੀਆਂ ਹੋ ਰਹੀਆਂ। ਇਹਦਾ ਕਾਰਨ ਆਪਣਾ ਦੇਖੋ, ਇਹ ਸਭ ਤੋਂ ਪਹਿਲਾਂ ਲਾਈਫ ਸਟਾਈਲ ਹੈਗਾ। ਆਪਣਾ ਖਾਣ ਪਾਨ ਚੇਂਜ ਹੋ ਗਿਆ, ਐਕਸਰਸਾਈਜ਼ ਨਹੀਂ ਕਰਦੇ ਆਪਾਂ। ਪਹਿਲਾਂ ਸਾਈਕਲ ਚਲਾਉਂਦੇ ਸੀ, ਲ- ਕਾਫੀ ਦੂਰ ਤੱਕ ਸਾਈਕਲਾਂ ਵੀ ਚਲਾਉਂਦੇ ਸੀ ਅਤੇ ਆਪਾਂ ਐਕਸਰਸਾਈਜ਼ ਵੀ ਕਰਦੇ ਸੀ, ਖੇਤਾਂ 'ਚ ਕੰਮ ਕਰਦੇ ਸੀ ਲੋਕ, ਮਿਹਨਤ ਵਾਲਾ ਕੰਮ ਕਰਦੇ ਸੀ। ਹੁਣ ਅੱਜ ਕੱਲ੍ਹ ਉਹ ਕੰਮ ਘੱਟ ਗਿਆ ਹੈਗਾ। ਅੱਜ ਕੱਲ੍ਹ ਆਪਾਂ ਬਾਹਰ ਦੇ ਖਾਣੇ ਜਿਹੜੇ ਫਾਸਟ ਫੂਡ ਖਾਣ ਲੱਗੇ, ਜੰਕ ਫੂਡ ਖਾਣ ਲੱਗੇ ਅਤੇ ਕੋਲਡ ਡਰਿੰਕਾਂ ਪੀਣ ਲੱਗ ਗਏ। ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਕਿਤੇ ਨਾ ਕਿਤੇ ਸਰੀਰ ਦੇ ਨਸਾਂ ਨੂੰ, ਸਰੀਰ ਦੀ ਜਿਹੜੀ ਖੂਨ ਦੀ ਨਸਾਂ ਹੈਗੀਆਂ, ਉਹਨਾਂ ਨੂੰ ਕੋਲੈਸਟਰੋਲ ਜ਼ਿਆਦਾ ਜਮ੍ਹਾਂ ਕਰਦੀਆਂ ਹੈਗੀਆਂ।
ਹਾਂਜੀ, ਪ੍ਰੋਗਰਾਮ ਹੈਲਥ Charcha ਦੇਖ ਰਹੇ ਸਾਰੇ ਸਰੋਤਿਆਂ ਦਾ, ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਕਿਸੇ ਨਾ ਕਿਸੇ ਟੌਪਿਕ 'ਤੇ ਕੋਈ ਬਿਮਾਰੀ ਸੰਬੰਧੀ ਪਬਲਿਕ ਨੂੰ ਜਾਗਰੂਕ ਕਰਦੇ ਹਾਂ, ਕਿਸੇ ਸੀਨੀਅਰ ਡਾਕਟਰ ਦੀ ਗੱਲਬਾਤ ਕਰਾਉਂਦੇ ਹਾਂ। ਅਸੀਂ ਅੱਜ ਐਸ ਐਸ ਪੀ ਐਸ ਹਸਪੀਟਲ ਦੇ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਮਨਪ੍ਰੀਤ ਸਿੰਘ ਸਲੂਜਾ ਜੀ ਨਾਲ ਬੈਠੇ ਹਾਂ ਜੀ, ਉਹਨਾਂ ਨਾਲ ਗੱਲਬਾਤ ਕਰਾ ਰਹੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you ਤੁਹਾਨੂੰ। ਮੈਂ ਡਾਕਟਰ ਮਨਪ੍ਰੀਤ ਸਿੰਘ ਸਲੂਜਾ ਜੀ, ਮੈਂ ਇੱਥੇ S P S hospital Ludhiana 'ਚ ਹਾਰਟ, ਚੈਸਟ ਔਰ ਵੈਸਕੂਲਰ ਸਰਜਰੀ, ਮੀਨਸ ਜਿਹੜਾ ਦਿਲ ਦੇ ਰੋਗਾਂ ਦੀ ਬਿਮਾਰੀਆਂ, ਛਾਤੀ ਦੇ ਰੋਗਾਂ ਦੀ ਬਿਮਾਰੀਆਂ ਅਤੇ ਖੂਨ ਦੀ ਨਾੜੀਆਂ ਦੀ ਬਿਮਾਰੀਆਂ ਦੇ ਸਰਜਰੀ ਵਾਲੇ ਆਪਰੇਸ਼ਨ ਕਰਦਾ ਅਤੇ ਇਹਦੇ ਬਾਰੇ ਮੈਂ ਇੱਥੇ ਸਾਰੇ ਪੇਸ਼ੈਂਟਸ ਦੀ ਆਪਾਂ ਦੇਖਭਾਲ ਕਰਦੇ ਹੋਏ ਹਾਂ ਜੀ।
ਡਾਕਟਰ ਸਾਹਿਬ, ਹਾਰਟ ਦੀ ਜਿਵੇਂ ਦਿਲ ਦੇ ਰੋਗ ਬਿਮਾਰੀਆਂ ਕਾਫੀ ਅੱਜ ਕੱਲ੍ਹ ਨਵੀਂ ਉਮਰ ਦੇ ਵਿੱਚ ਹੀ, ਕਾਫੀ ਜਵਾਨ ਅਵਸਥਾ ਦੇ ਵਿੱਚ ਹੀ ਆ ਰਹੀਆਂ। ਪਹਿਲਾਂ ਹੁੰਦਾ ਸੀ ਬਜ਼ੁਰਗਾਂ ਨੂੰ ਕਾਫੀ ਹੈ ਨਾ ਹੁੰਦਾ ਸੀ। ਪਹਿਲਾਂ ਤਾਂ ਇਹ ਦੱਸੋ ਵੀ ਇਹ ਕੀ ਕਾਰਨ ਆ, ਕਿਉਂ ਇਸ ਤਰ੍ਹਾਂ ਇਹ ਦਿਲ ਦੀ ਜਿਹੜੇ ਹਾਰਟ ਦੇ ਰੋਗ ਵੱਧ ਰਹੇ ਨੇ ਜੀ?
ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਯੰਗ ਪੇਸ਼ੈਂਟਸ ਜਿਹੜੇ ਯੰਗ ਜ਼ਿਆਦਾ ਆ ਰਹੇ ਹੈ, ਚਾਲੀ ਸਾਲ ਤੋਂ ਥੱਲੇ ਵੀ ਲੋਕਾਂ ਨੂੰ ਹਾਰਟ ਅਟੈਕ ਦੀ ਬਿਮਾਰੀਆਂ ਹੋ ਰਹੀਆਂ। ਇਹਦਾ ਕਾਰਨ ਆਪਣਾ ਦੇਖੋ, ਇਹ ਸਭ ਤੋਂ ਪਹਿਲਾਂ ਲਾਈਫ ਸਟਾਈਲ ਹੈਗਾ। ਆਪਣਾ ਖਾਣ ਪਾਨ ਚੇਂਜ ਹੋ ਗਿਆ, ਐਕਸਰਸਾਈਜ਼ ਨਹੀਂ ਕਰਦੇ ਆਪਾਂ। ਪਹਿਲਾਂ ਸਾਈਕਲ ਚਲਾਉਂਦੇ ਸੀ, ਲ- ਕਾਫੀ ਦੂਰ ਤੱਕ ਸਾਈਕਲਾਂ ਵੀ ਚਲਾਉਂਦੇ ਸੀ ਅਤੇ ਆਪਾਂ ਐਕਸਰਸਾਈਜ਼ ਵੀ ਕਰਦੇ ਸੀ, ਖੇਤਾਂ 'ਚ ਕੰਮ ਕਰਦੇ ਸੀ ਲੋਕ, ਮਿਹਨਤ ਵਾਲਾ ਕੰਮ ਕਰਦੇ ਸੀ। ਹੁਣ ਅੱਜ ਕੱਲ੍ਹ ਉਹ ਕੰਮ ਘੱਟ ਗਿਆ ਹੈਗਾ। ਘਿਓ ਤੇਲ ਜਿਹੜਾ ਪਹਿਲਾਂ ਸ਼ੁੱਧ ਹੁੰਦਾ ਸੀ, ਅੱਜ ਕੱਲ੍ਹ ਆਪਾਂ ਬਾਹਰ ਦੇ ਖਾਣੇ ਜਿਹੜੇ ਫਾਸਟ ਫੂਡ ਖਾਣ ਲੱਗੇ, ਜੰਕ ਫੂਡ ਖਾਣ ਲੱਗੇ ਅਤੇ ਕੋਲਡ ਡਰਿੰਕਾਂ ਪੀਣ ਲੱਗ ਗਏ। ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਕਿਤੇ ਨਾ ਕਿਤੇ ਸਰੀਰ ਦੇ ਨਸਾਂ ਨੂੰ, ਸਰੀਰ ਦੀ ਜਿਹੜੀ ਖੂਨ ਦੀ ਨਸਾਂ ਹੈਗੀਆਂ, ਉਹਨਾਂ ਨੂੰ ਕੋਲੈਸਟਰੋਲ ਜ਼ਿਆਦਾ ਜਮ੍ਹਾਂ ਕਰਦੀਆਂ ਹੈਗੀਆਂ, ਠੀਕ ਹੈ। ਦੂਜਾ, ਪੋਸਟ ਕੋਵਿਡ ਵੀ ਕਾਫੀ ਅਸੀਂ ਪੇਸ਼ੈਂਟ ਦੇਖੇ ਯੰਗ ਪੇਸ਼ੈਂਟਸ ਨੂੰ, ਜਿਨ੍ਹਾਂ ਨੂੰ ਕਾਫੀ ਇਹ ਬਿਮਾਰੀ ਹੋਈ ਹੈ, ਕਿਉਂਕਿ ਕੋਵਿਡ ਦੇ ਕਾਰਨ ਹਾਰਟ ਦੇ ਜਿਹੜੇ ਆਪਣੇ ਬਲੱਡ ਹੈਗਾ, ਬਲੱਡ ਗਾੜਾ ਹੋਣ ਲੱਗ ਗਿਆ ਅਤੇ ਹਾਰਟ ਖੂਨ ਦੇ ਥੱਕੇ ਜ਼ਿਆਦਾ ਜੰਮਣ ਲੱਗ ਗਏ। ਇਸ ਕਰਕੇ ਕੋਵਿਡ ਦੇ ਪੋਸਟ ਕੋਵਿਡ ਅਸੀਂ ਯੰਗ ਪੇਸ਼ੈਂਟਸ ਬਹੁਤ ਜ਼ਿਆਦਾ ਇਹ ਦੇਖਿਆ ਕਿ ਹਾਰਟ ਅਟੈਕ ਦੀ ਬਿਮਾਰੀਆਂ, ਹਾਰਟ ਅਟੈਕ ਦੇ ਕੇਸਿਸ ਕਾਫੀ ਆਏ ਹੈਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਹੁੰਦਾ ਵਾ ਵੀ ਆਪਾਂ ਹਾਰਟ ਅਟੈਕ ਆ ਗਿਆ ਅਤੇ ਆਪਾਂ ਉਹਨਾਂ ਨੂੰ ਸਟੰਟ ਪਾ ਦਿੰਦੇ ਹਾਂ ਜੀ, ਅਤੇ ਕਿੰਨੇ ਕੁ ਤੱਕ ਆਪਾਂ ਸਟੰਟ, ਜਿਵੇਂ ਤੁਸੀਂ ਓਪਨ ਸਰਜਰੀ ਕਰਦੇ ਹੋ, ਅਤੇ ਸਟੰਟ ਅਤੇ ਓਪਨ ਸਰਜਰੀ ਦਾ ਕੀ ਮਤਲਬ ਮਾੜਾ ਤੋਂ ਦੱਸਿਆ ਜਾਵੇ।
ਜੀ, ਇਹਦੇ ਇੰਡੀਕੇਸ਼ਨਸ ਹੈਗੇ, ਦੇਖੋ, ਅਲੱਗ-ਅਲੱਗ ਇੰਡੀਕੇਸ਼ਨਸ ਹੈਗੇ। ਅਮਰੀਕਨ ਹਾਰਟ ਐਸੋਸੀਏਸ਼ਨ ਨੇ ਇੰਡੀਕੇਸ਼ਨ ਦਿੱਤੇ ਹੋਏ ਆ, ਜਿਹੜੇ ਕਿ ਸਾਰੇ ਵਰਲਡ ਦੇ ਜਿਹੜੇ ਕਾਰਡੀਓਲੋਜਿਸਟ ਹੈਗੇ, ਉਹ ਬੈਠ ਕੇ, ਕਾਰਡੀਅਕ ਸਰਜਨ ਜਿਹੜੇ ਬੈਠ ਕੇ ਆਪਣੀ ਇੱਕ ਸੰਸਥਾ ਬਣਾਈ ਅਮਰੀਕਨ ਹਾਰਟ ਐਸੋਸੀਏਸ਼ਨ, ਉਹਨਾਂ ਨੇ ਆਪਣੀ ਰਿਕਮੈਂਡੇਸ਼ਨ ਦਿੱਤੀਆਂ ਕਿ ਕਿਸ ਪੇਸ਼ੈਂਟ ਨੂੰ ਬਾਈਪਾਸ ਸਰਜਰੀ ਕਰਨੀ ਚਾਹੀਦੀ ਹੈ ਅਤੇ ਕਿਸ ਪੇਸ਼ੈਂਟ ਨੂੰ ਆਪਣੇ ਸਟੈਂਟ ਪਾਉਣੇ ਚਾਹੀਦੇ ਹੈ। ਜੇ ਕੋਈ ਪੇਸ਼ੈਂਟ ਇਮੀਡੀਏਟਲੀ ਅਟੈਕ 'ਚ ਆਇਆ ਹੈਗਾ ਜਾਂ ਇੱਕ ਇੱਕ ਜਾਂ ਦੋ ਨਾੜੀ ਬਲੋਕ ਹੈਗੀ ਹੈ, ਤੇ ਤੁਰੰਤ ਉਹਨੂੰ ਸਟੈਂਟ ਪਾ ਕੇ ਆਪਾਂ ਬੇਲ ਆਊਟ ਕਰ ਸਕਦੇ ਹਾਂ। ਜਾਂ ਫਿਰ ਤਿੰਨੋਂ ਨਾੜੀਆਂ, ਹਾਰਟ 'ਚ ਤਿੰਨ ਨਾੜੀਆਂ ਹੁੰਦੀਆਂ, ਜਿਵੇਂ ਆਪਣੇ ਹਾਰਟ ਦਾ ਇਹ ਦੇਖ ਲਓ, ਇਹਦੇ 'ਚ ਕੋਰੋਨਰੀ ਆਰਟਰੀ ਕਹਿੰਦੇ ਜਿਹਨੂੰ, ਹਾਰਟ ਦੀ ਤਿੰਨ ਨਾੜੀਆਂ ਸਪਲਾਈ ਕਰਦੇ ਆ ਕਿ ਮੇਨ ਆਰਟਰੀ ਹੁੰਦੀ ਹੈ ਐਲ ਏ ਡੀ, ਖੱਬੇ ਪਾਸੇ ਦੀ ਐਲ ਸੀ ਐਕਸ ਅਤੇ ਸੱਜੇ ਪਾਸੇ ਦੀ ਆਰ ਸੀ ਏ। ਜੇ ਤਿੰਨੋਂ ਨਾੜੀਆਂ 'ਚ ਬਲੋਕੇਜ ਹੈ ਤੇ ਜ਼ਿਆਦਾ ਬੈਟਰ ਹੁੰਦਾ ਕਿ ਆਪਾਂ ਬਾਈਪਾਸ ਕਰਾਈਏ। ਜੇ ਇੱਕ ਜਾਂ ਦੋ ਨਾੜੀ 'ਚ ਬਲੋਕੇਜ ਹੈ, ਫਿਰ ਆਪਾਂ ਸਟੈਂਟ ਪਾ ਕੇ ਪੇਸ਼ੈਂਟ ਨੂੰ ਬੇਲ ਆਊਟ ਕਰ ਸਕਦੇ ਹਾਂ ਅਤੇ ਪੇਸ਼ੈਂਟ ਅੱਜ ਆਪਣੀ ਚੰਗੀ ਜ਼ਿੰਦਗੀ, ਤੰਦਰੁਸਤ ਜ਼ਿੰਦਗੀ ਜੀ ਸਕਦਾ।
ਅਤੇ ਡਾਕਟਰ ਸਾਹਿਬ, ਜਿਹੜੀ ਆਪਾਂ ਬਾਈਪਾਸ ਸਰਜਰੀ ਕਰਦੇ ਹਾਂ, ਓਪਨ ਸਰਜਰੀ ਨੂੰ ਆਪਾਂ ਕਹਿੰਦੇ ਹਾਂ, ਅਤੇ ਉਹਨੂੰ ਕਿੰਨਾ ਕੁ ਸਮਾਂ ਲੱਗਦਾ ਜੀ, ਕਿਵੇਂ ਕਿਸ ਤਰ੍ਹਾਂ, ਬਾਅਦ 'ਚ ਕੀ ਪੇਸ਼ੈਂਟ ਉਸ ਤਰ੍ਹਾਂ ਹੀ ਦੁਬਾਰਾ ਆਪਣਾ ਵਰਕਿੰਗ 'ਚ ਆ ਜਾਂਦਾ, ਕਿਵੇਂ ਕਿਸ ਤਰ੍ਹਾਂ ਜੀ?
ਹਾਰਟ ਦੀ ਸਰਜਰੀ ਦੇਖੋ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਕਹਿੰਦੇ ਓਪਨ ਹਾਰਟ ਸਰਜਰੀ, ਦੂਜਾ ਕਹਿੰਦੇ ਬਾਈਪਾਸ ਸਰਜਰੀ। ਬਾਈਪਾਸ ਸਰਜਰੀ ਪਹਿਲਾਂ ਹੁੰਦੀ ਸੀ ਹਾਰਟ ਰੋਕ ਕੇ ਅਤੇ ਆਪਾਂ ਮਸ਼ੀਨ ਨਾਲ ਪੂਰੇ ਸਰੀਰ 'ਚ ਬਲੱਡ ਦਿੰਦੇ ਸੀ ਅਤੇ ਉਹ ਉਹਨੂੰ ਕਹਿੰਦੇ ਸੀ ਓਪਨ ਹਾਰਟ ਸਰਜਰੀ। ਅੱਜ ਕੱਲ੍ਹ ਆਪਾਂ ਚਲਦੇ ਹਾਰਟ 'ਤੇ ਕਰਦੇ ਹਾਂ ਬੀਟਿੰਗ ਹਾਰਟ ਬਾਈਪਾਸ, ਅਤੇ ਖਤਰੇ ਕਾਫੀ ਘੱਟ ਗਏ, ਇੱਕ ਦੋ ਪਰਸੈਂਟ ਦਾ ਖਤਰਾ ਹੈਗਾ ਅਤੇ ਪੇਸ਼ੈਂਟ ਦੀ ਰਿਕਵਰੀ ਬਹੁਤ ਜਲਦੀ ਹੁੰਦੀ ਹੈ। ਪੰਜਵੇਂ ਛੇਵੇਂ ਦਿਨ ਪੇਸ਼ੈਂਟ ਡਿਸਚਾਰਜ ਹੋ ਜਾਂਦਾ ਅਤੇ ਵਿਦਇਨ ਸਿਕਸ ਵੀਕਸ, ਪੰਜ ਤੋਂ ਛੇ ਹਫ਼ਤੇ ਵਿੱਚ, ਮਤਲਬ ਮਹੀਨੇ ਡੇਢ ਮਹੀਨੇ 'ਚ ਪੇਸ਼ੈਂਟ ਆਪਣਾ ਕੰਮ ਕਰਨਾ ਨੋਰਮਲ ਸ਼ੁਰੂ ਕਰ ਦਿੰਦਾ। ਜੇ ਕਿ ਆਪਾਂ ਕਿਸੇ ਵੀ ਨੋਰਮਲ ਸਰਜਰੀ, ਜਿਵੇਂ ਪੇਟ ਦੀ ਸਰਜਰੀ ਹੋ ਗਈ, ਪੈਰਾਂ ਦੀ ਸਰਜਰੀ ਹੋ ਗਈ, ਕਿਸੇ ਵੀ ਅੰਗ ਦੀ ਸਰਜਰੀ ਹੋਈ, ਉਹ 'ਚ ਸਾਨੂੰ ਡੇਢ ਮਹੀਨਾ ਪੂਰਾ ਲੱਗਦਾ। ਇਸ ਤਰ੍ਹਾਂ ਹੀ ਸੇਮ ਹਾਰਟ ਸਰਜਰੀ 'ਚ ਵੀ ਡੇਢ ਮਹੀਨੇ 'ਚ ਪੇਸ਼ੈਂਟ ਤਿਆਰ ਹੋ ਜਾਂਦਾ, ਪੂਰਾ ਆਪਣਾ ਕੰਮ ਨੋਰਮਲ ਵਰਕ ਕਰਨ ਲਈ ਤਿਆਰ ਹੋ ਜਾਂਦਾ।
ਡਾਕਟਰ ਸਾਹਿਬ, ਤੁਸੀਂ ਜਿਵੇਂ ਦੱਸਿਆ ਵਾ ਵੀ ਕਿਸ ਤਰ੍ਹਾਂ ਕਿ ਸਾਡਾ ਖਾਣ ਪੀਣ ਬਹੁਤ ਖਰਾਬ ਹੋ ਚੁੱਕਿਆ, ਜਿਹੜੀਆਂ ਇਹ ਬਿਮਾਰੀਆਂ ਵੱਧ ਰਹੀਆਂ, ਅਤੇ ਕਿਵੇਂ ਇਹਨਾਂ ਦੇ ਆਪਾਂ ਕਿਵੇਂ ਇਹਨਾਂ ਤੋਂ ਬਚਿਆ ਜਾ ਸਕਦਾ ਜਾਂ ਐਕਸਰਸਾਈਜ਼ ਵਗੈਰਾ ਕਿੰਨੀ ਕਰਨੀ ਚਾਹੀਦੀ ਹੈ, ਕਿ ਉਹਦੇ ਬਾਰੇ ਦੱਸਿਆ ਜਾਵੇ ਜੀ।
ਜੀ, ਰੋਕਥਾਮ ਵਾਸਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈ ਐਕਸਰਸਾਈਜ਼। ਐਕਸਰਸਾਈਜ਼ ਮੀਨਸ ਆਪਾਂ ਥਰਟੀ ਮਿੰਟਸ ਰੋਜ਼ ਵਾਕ, ਬ੍ਰਿਸਕ ਵਾਕ ਕਰਨੀ ਹੈ ਜਾਂ ਅੱਧਾ ਘੰਟਾ ਕੋਈ ਵੀ ਐਕਸਰਸਾਈਜ਼ ਕਰਨੀ ਹੈ, ਹਫ਼ਤੇ 'ਚ ਪੰਜ ਦਿਨ ਘੱਟੋ ਘੱਟ ਕਰਨੀ ਹੈ, ਮਤਲਬ ਡੇਢ ਸੌ ਮਿੰਟ ਇਨ ਅ ਵੀਕ ਤੁਹਾਨੂੰ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ। ਅੱਧਾ ਘੰਟਾ ਚਲੋ, ਬ੍ਰਿਸਕ ਵਾਕ ਕਰੋ। ਡੇਲੀ ਦਾ ਤਿੰਨ ਕਿਲੋਮੀਟਰ ਆਪਾਂ ਬਣਾ ਲਈਏ ਕਿ ਤਿੰਨ ਕਿਲੋਮੀਟਰ ਆਪਾਂ ਬ੍ਰਿਸਕ ਵਾਕ ਅੱਧੇ ਘੰਟੇ 'ਚ ਕਰਨੀ ਹੀ ਹੈਗੀ ਹੈ। ਇਸ ਤੋਂ ਇਲਾਵਾ ਖਾਣ ਪਾਨ ਦਾ ਧਿਆਨ ਰੱਖਣਾ ਹੈ, ਜੰਕ ਫੂਡ ਅਵੋਇਡ ਕਰੋ, ਖਾਣ ਪਾਨ 'ਚ ਘਿਓ ਤੇਲ ਬਹੁਤ ਜ਼ਿਆਦਾ ਅਵੋਇਡ ਕਰੋ, ਫਰੂਟ, ਸਲਾਦ, ਵੈਜੀਟੇਬਲ ਇਹ ਜ਼ਿਆਦਾ ਖਾਓ, ਠੀਕ ਹੈ। ਜਿਹੜੇ ਸ਼ੂਗਰ ਦੇ ਮਰੀਜ਼ ਹੈ, ਸਪੈਸ਼ਲੀ ਆਪਣਾ ਸ਼ੂਗਰ ਦਾ ਧਿਆਨ ਰੱਖਣ। ਜਿਹੜੇ ਬੀ ਪੀ ਦੇ ਮਰੀਜ਼ ਹੈ, ਬੀ ਪੀ ਦੀ ਦਵਾਈ ਡਾਕਟਰ ਦੀ ਸਲਾਹ ਤੋਂ ਬਿਨਾਂ ਬੰਦ ਨਾ ਕਰਨ, ਕੋਈ ਵੀ ਦਵਾਈ ਜਿਹੜੀ ਹੈਗੀ ਡਾਕਟਰ ਸਲਾਹ ਤੋਂ ਬਿਨਾਂ ਬੰਦ ਨਾ ਕਰਨ, ਅਤੇ ਇਹੀ ਆਪਣਾ ਧਿਆਨ ਰੱਖਣ ਦੀ ਜ਼ਰੂਰਤ ਹੈ। Stress is also major factor, ਜਿਹਦੇ ਕਾਰਨ ਆਪਣਾ ਕੋਲੈਸਟਰੋਲ ਵੱਧ ਜਾਂਦਾ ਹੈ। ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਬਹੁਤ ਜ਼ਿਆਦਾ ਸਟ੍ਰੈਸ ਹੋ ਗਿਆ ਹੈ, ਹਰ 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 ਫੀਲਡ ਸਟ੍ਰੈਸ ਹੈਗਾ, ਤਾਂ ਸਟ੍ਰੈਸ ਤੋਂ ਅਵੋਇਡ ਰੱਖੋ, ਥੋੜ੍ਹਾ ਜਿਹਾ ਆਪਣਾ ਮੈਡੀਟੇਸ਼ਨ ਕਰੋ, ਯੋਗਾ ਕਰੋ, ਥੋੜ੍ਹੀ ਐਕਸਰਸਾਈਜ਼ ਕਰੋ, ਆਪਣੇ ਆਪ ਨੂੰ ਟਾਈਮ ਜ਼ਿਆਦਾ ਦਿਓ, ਐਟਲੀਸਟ ਇੱਕ ਘੰਟਾ ਆਪਣੀ ਬੋਡੀ ਨੂੰ ਦਿਓ ਪੂਰੇ ਚੌਵੀ ਘੰਟੇ 'ਚ, ਤਾਂ ਤੁਸੀਂ ਸਵਸਥ ਰਹੋ, ਤਾਂ ਹੀ ਤੁਸੀਂ ਇਹਨਾਂ ਬਿਮਾਰੀਆਂ ਤੋਂ ਬਚ ਸਕਦੇ ਹੋ।
ਇਹ ਸਨ ਸਰ ਸਾਡੇ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਮਨਪ੍ਰੀਤ ਸਿੰਘ ਜੀ ਸਲੂਜਾ। ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਹਾਰਟ ਸੰਬੰਧੀ ਕੋਈ ਦਿੱਕਤ ਆਉਂਦੀ ਹੈ, ਸਾਡੇ S P S hospital ਆ ਕੇ ਇਸ ਮਾਹਰ ਡਾਕਟਰਾਂ ਨੂੰ ਮਿਲ ਸਕਦੇ ਆ। ਡਾਕਟਰ ਸਾਹਿਬ, ਧੰਨਵਾਦ ਜੀ ਤੁਹਾਡਾ।
Thank you sir, thank you so much.